ਤੁਹਾਨੂੰ ਦੱਸ ਦਈਏ ਵੀ ਸਭ ਤੋਂ ਜੋ ਪਹਿਲੀ ਗੱਡੀ ਹੈ ਜੋ ਲਾਂਚ ਹੋਈ ਹੈ ਉੱਨੀ ਸੌ ਤਿਰਾਸੀ, ਉੱਨੀ ਸੌ ਤਿਰਾਸੀ ਦੇ ਵਿੱਚ ਗੱਡੀ ਪਹਿਲੀ ਲਾਂਚ ਕੀਤੀ ਹੈ ਤੇ ਹਰਿਆਣਾ ਦੇ ਵਿੱਚ ਇਹਦਾ ਪਹਿਲਾ ਯੂਨਿਟ ਲੱਗਾ ਹੈ, ਜਿੱਥੇ ਇਸ ਗੱਡੀ ਦੀ ਮੈਨੂਫੈਕਚਰਿੰਗ ਹੋਈ ਹੈ। ਇਸ ਦੌਰਾਨ ਮੀਟਿੰਗ ਹੁੰਦੀ ਹੈ ਸੰਜੇ ਗਾਂਧੀ ਦੇ ਨਾਲ ਤੇ ਸੰਜੇ ਗਾਂਧੀ ਦੇ ਨਾਲ ਬੈਠ ਕੇ ਟੇਬਲ ਤੇ ਵਾਰਤਾਲਾਪ ਹੁੰਦੀ ਹੈ ਔਰ ਉਹਨਾਂ ਨੂੰ ਸਮਝਾਇਆ ਜਾਂਦਾ ਵੀ ਅਸੀਂ ਅਗਰ ਇਕੱਠੇ ਹੋ ਕੇ ਇਹ ਕੰਮ ਕਰਾਂਗੇ ਤਾਂ ਅਸੀਂ ਇੱਕ ਬਹੁਤ ਵੱਡੀ ਕੰਪਨੀ ਨੂੰ ਐਸਟੈਬਲਿਸ਼ ਕਰ ਸਕਦੇ ਹਾਂ ਹਿੰਦੁਸਤਾਨ ਦੇ ਵਿੱਚ ਔਰ ਬੜੀ ਅੱਛੀ ਮਾਰਕੀਟ ਇਹਨੂੰ ਮਿਲ ਸਕਦੀ ਹੈ। ਸੋ ਪਹਿਲੀ ਗੱਡੀ ਦੀ ਜੋ ਸੇਲ ਪ੍ਰਾਈਸ ਰੱਖਿਆ ਗਿਆ ਔਨ ਰੋਡ, ਉਹ ਸੀਗਾ ਸੰਤਾਲੀ ਹਜ਼ਾਰ ਪੰਜ ਸੌ ਰੁਪਇਆ। ਸੋ ਸੰਤਾਲੀ ਹਜ਼ਾਰ ਪੰਜ ਸੌ ਰੁਪਏ ਦੇ ਹਿਸਾਬ ਦੇ ਨਾਲ ਉਹ ਪਹਿਲੀ ਗੱਡੀ ਉੱਨੀ ਸੌ ਤਿਰਾਸੀ ਸੰਨ ਦੇ ਵਿੱਚ ਹਿੰਦੁਸਤਾਨ ਦੀ ਧਰਤੀ ਤੇ ਵਿਕੀ ਹੈ। ਸੋ ਇਸ ਕੋਲੈਬੋਰੇਸ਼ਨ ਨੇ ਇੱਕ ਬੜੀ ਵੱਡੀ ਅਹ, ਪ੍ਰਗਤੀ ਲਿਆਂਦੀ ਹਿੰਦੁਸਤਾਨ ਦੀ ਆਟੋਮੋਬਾਈਲ ਕੰਪਨੀਆਂ ਦੇ ਵਿੱਚ। ਆਟੋਮੋਬਾਈਲ ਜੋ ਇੰਡਸਟਰੀ ਸੀ, ਉਹਨੂੰ ਇੱਕ ਤਰ੍ਹਾਂ ਦਾ ਬੂਸਟਰ ਮਿਲਿਆ, ਬੂਮ ਮਿਲਿਆ ਔਰ ਕਈ ਜੋ ਨੇ ਇੱਥੇ ਕੰਪਨੀਆਂ ਦੇ ਨਾਲ ਹੋਰ ਕੰਪਨੀਆਂ ਨੂੰ ਦੇਖ ਕੇ ਟਾਈ ਅਪ ਕਰਨ ਲਈ ਤਿਆਰ ਹੋ ਗਈਆਂ। ਆਟੋਮੋਬਾਈਲ ਕੰਪਨੀ ਦੇ ਵਿੱਚ, ਆਟੋਮੋਬਾਈਲ ਦੀ ਲਾਈਨ ਦੇ ਵਿੱਚ ਉਹਨਾਂ ਦਾ ਇੰਟਰਸਟ ਸੀ। ਸੋ ਉਹਨਾਂ ਨੇ ਉਹਦੇ ਵਿੱਚ ਆਪਣਾ ਇੰਟਰਸਟ ਜ਼ਾਹਰ ਕੀਤਾ, ਸੋ ਕੰਮ ਕੀਤਾ, ਕਈ ਕੰਪਨੀਆਂ ਨੇ ਕੋਲੈਬੋਰੇਸ਼ਨਸ ਕੀਤੀਆਂ। ਸੋ ਦੌਰ ਸੀ ਉੱਨੀ ਸੌ ਅੱਸੀ ਦਾ। ਸੋ ਉਹਨਾਂ ਦੀ ਗੱਲ ਕਰਨੀ ਤਾਂ ਜ਼ਰੂਰੀ ਹੈ ਵੀ ਇੱਕ ਜਾਪਾਨ ਦੇ ਵਿੱਚ ਅ, ਜੰਮੇ ਹੋਏ ਬੰਦੇ ਨੇ ਹਿੰਦੁਸਤਾਨ ਦੀਆਂ ਲੀਹਾਂ ਤੇ ਆ ਕੇ ਇੱਕ ਅੱਛੇ ਢੰਗ ਨਾਲ ਕੰਮ ਕਰਕੇ ਕਾਰੋਬਾਰ ਦਾ ਸੈਟਅਪ ਕੀਤਾ ਔਰ ਉਹਦੇ ਨਾਲ ਨਾਲ ਹਿੰਦੁਸਤਾਨ ਦਾ ਵੀ ਨਾਮ ਕਿਤੇ ਨਾ ਕਿਤੇ ਵਰਲਡ ਦੇ ਕਈ ਦੇਸ਼ਾਂ ਦੇ ਵਿੱਚ ਜਾਣਿਆ ਜਾਣ ਲੱਗ ਗਿਆ। ਵੀ ਕਿਸ ਢੰਗ ਨਾਲ ਸੰਜੇ ਗਾਂਧੀ ਦੇ ਨਾਲ ਓਸਾਮੂ ਦੀ ਮੀਟਿੰਗ ਹੁੰਦੀ ਹੈ, ਸੋ ਇਹਦਾ ਨਾਮਕਰਨ ਹੁੰਦਾ ਹੈ ਤੇ ਅੱਜ ਉਹ ਕੰਪਨੀ ਹਜ਼ਾਰਾਂ ਲੱਖਾਂ ਕਰੋੜ ਰੁਪਏ ਦੀ ਜੋ ਨੈਟਵਰਥ ਲੈ ਕੇ ਅੱਗੇ ਵਧ ਰਹੀ ਹੈ। ਸੋ city home ਤੇ ਮੈਂ ਪੰਕਜ ਭਾਰਤੀ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਜੋ ਗੱਲਾਂ ਨੇ, ਉਹਨਾਂ ਨਾਲ ਜਾਣੂ ਕਰਾਉਂਦੇ ਰਹਿੰਦੇ ਹਾਂ। ਸੋ ਅੱਜ ਗੱਲ ਕਰਾਂਗੇ ਵੀ ਪੱਚੀ ਦਸੰਬਰ ਨੂੰ ਜੋ ਫਾਊਂਡਰ ਸੀਗੇ ਸੁਜ਼ੂਕੀ ਕੰਪਨੀ ਦੇ, ਤੋਂ ਤੁਹਾਨੂੰ ਸਰੋਤੇ ਸਾਰੇ ਜਾਣਦੇ ਹੋਣੇ ਵੀ ਮਾਰੂਤੀ ਸੁਜ਼ੂਕੀ ਕੰਪਨੀ ਜੋ ਹਿੰਦੁਸਤਾਨ ਦੀ ਬੜੀ ਇੱਕ ਚਰਚਿਤ ਕੰਪਨੀ ਹੈ ਔਰ ਬਹੁਤ ਵੱਡਾ ਇੰਪਾਇਰ ਇਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਇਸ ਕੰਪਨੀ ਨੇ ਖੜਾ ਕੀਤਾ ਹੈ। ਅੱਜ ਉਹਦੇ ਤੇ ਚਰਚਾ ਕਰਾਂਗੇ, ਕਿਉਂਕਿ ਜੋ ਉਹਨਾਂ ਦੇ ਫਾਊਂਡਰ ਕਹਿ ਸਕਦੇ ਆ, ਉਹਨਾਂ ਦੇ ਓਨਰ ਕਹਿ ਸਕਦੇ ਆ, ਉਹਨਾਂ ਦੇ ਮਾਲਕ ਕਹਿ ਸਕਦੇ ਆ, ਓਸਾਮੋ ਮਤਸੂਦਾ, ਜੋ ਕਿ ਪੱਚੀ ਦਸੰਬਰ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਸੋ ਉਹਨਾਂ ਤੇ ਅੱਜ ਚਰਚਾ ਕਰਾਂਗੇ ਵੀ ਉਹਨਾਂ ਨੇ ਇਸ ਕੰਪਨੀ ਦੇ ਲਈ ਬਹੁਤ ਮਿਹਨਤ ਕੀਤੀ ਔਰ ਮਿਹਨਤ ਸਦਕਾ ਅੱਜ ਵਰਲਡ ਦੀਆਂ ਲੀਡਿੰਗ ਕੰਪਨੀਆਂ ਦੇ ਵਿੱਚ ਸੁਜ਼ੂਕੀ ਕੰਪਨੀ ਦਾ ਨਾਮ ਲਿੱਤਾ ਜਾਂਦਾ। ਸੋ ਉਹਨਾਂ ਦੀ ਗੱਲ ਕਰਨੀ ਤਾਂ ਜ਼ਰੂਰੀ ਹੈ ਵੀ ਇੱਕ ਜਾਪਾਨ ਦੇ ਵਿੱਚ ਅ, ਜੰਮੇ ਹੋਏ ਬੰਦੇ ਨੇ ਹਿੰਦੁਸਤਾਨ ਦੀਆਂ ਲੀਹਾਂ ਤੇ ਆ ਕੇ ਇੱਕ ਅੱਛੇ ਢੰਗ ਨਾਲ ਕੰਮ ਕਰਕੇ ਕਾਰੋਬਾਰ ਦਾ ਸੈਟਅਪ ਕੀਤਾ ਔਰ ਉਹਦੇ ਨਾਲ ਨਾਲ ਹਿੰਦੁਸਤਾਨ ਦਾ ਵੀ ਨਾਮ ਕਿਤੇ ਨਾ ਕਿਤੇ ਵਰਲਡ ਦੇ ਕਈ ਦੇਸ਼ਾਂ ਦੇ ਵਿੱਚ ਜਾਣਿਆ ਜਾਣ ਲੱਗ ਗਿਆ ਮਾਰੂਤੀ ਸੁਜ਼ੂਕੀ ਦੇ ਨਾਮ ਤੇ। ਸੋ ਤੀਹ ਜਨਵਰੀ ਉੱਨੀ ਸੌ ਤੀਹ ਨੂੰ ਜਨਮੇ ਓਸਾਮੋ, ਜੋ ਕਿ ਇਹਦੇ ਫਾਊਂਡਰ ਸੀਗੇ, ਉਹ ਪੱਚੀ ਦਸੰਬਰ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਉਹਨਾਂ ਦਾ ਜਨਮ ਜਾਪਾਨ ਦੇ ਵਿੱਚ ਗੈਰੋ ਸ਼ਹਿਰ ਦੇ ਨਾਮ ਦੇ, ਜੋ ਗੈਰੋ ਸ਼ਹਿਰ ਦਾ ਨਾਮ ਹੈ ਜਾਪਾਨ ਦੇ ਵਿੱਚ, ਉੱਥੇ ਉਹਨਾਂ ਦਾ ਜਨਮ ਹੋਇਆ। ਸੋ ਉਸ ਤੋਂ ਬਾਅਦ ਪੜ੍ਹਾਈ ਕਰਨ ਤੋਂ ਬਾਅਦ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਅਠਵੰਜਾ ਦੇ ਵਿੱਚ ਸ਼ਾਦੀ ਕੀਤੀ ਔਰ ਸ਼ਾਦੀ ਜੋ ਕੀਤੀ ਹੈ, ਉਹ ਉਹਨਾਂ ਦੀ ਵਾਈਫ ਦਾ ਨਾਮ ਸੀ ਸ਼ਾਕੋ ਸੁਜ਼ੂਕੀ। ਸੋ ਉਹਨਾਂ ਨੇ ਆਫਟਰ ਮੈਰਿਜ ਜੋ ਉਹਨਾਂ ਦਾ ਆਪਣਾ ਸਰਨੇਮ ਸੀ ਮਤਸੂਦਾ, ਉੱਥੋਂ ਹਟਾ ਕੇ ਉਹਨਾਂ ਨੇ ਜੋ ਆਪਣੇ ਵਾਈਫ ਦਾ ਸਰਨੇਮ ਸੀ ਸੁਜ਼ੂਕੀ, ਉਹਨੂੰ ਆਪਣੇ ਨਾਲ ਅਟੈਚ ਕਰ ਲਿਆ। ਸੇ ਗੱਲ ਅੱਗੇ ਵੱਧਦੀ ਵੱਧਦੀ ਅੱਗੇ ਆ ਗਿਆ ਤੇ ਉਹਨਾਂ ਦਾ ਆਟੋਮੋਬਾਈਲ ਕੰਪਨੀ ਦੇ ਵਿੱਚ, ਆਟੋਮੋਬਾਈਲ ਦੀ ਲਾਈਨ ਦੇ ਵਿੱਚ ਉਹਨਾਂ ਦਾ ਇੰਟਰਸਟ ਸੀ। ਸੋ ਉਹਨਾਂ ਨੇ ਉਹਦੇ ਵਿੱਚ ਆਪਣਾ ਇੰਟਰਸਟ ਜ਼ਾਹਰ ਕੀਤਾ, ਸੋ ਕੰਮ ਕੀਤਾ, ਕਈ ਕੰਪਨੀਆਂ ਨੇ ਕੋਲੈਬੋਰੇਸ਼ਨਸ ਕੀਤੀਆਂ। ਸੋ ਦੌਰ ਸੀ ਉੱਨੀ ਸੌ ਅੱਸੀ ਦਾ। ਸੋ ਉੱਨੀ ਸੌ ਅੱਸੀ ਦੇ ਦੌਰ ਦੇ ਵਿੱਚ ਜੋ ਹੈ ਓਸਾਮੋ ਇੰਡੀਆ ਦੇ ਵਿੱਚ ਆਉਂਦੇ ਨੇ, ਭ੍ਰਮਣ ਕਰਦੇ ਨੇ, ਕਈ ਰਾਜਾਂ ਦੇ ਵਿੱਚ ਘੁੰਮਦੇ ਨੇ ਔਰ ਹਿੰਦੁਸਤਾਨ ਦੀ ਜੋ ਭ੍ਰਮਣ ਕੀਤਾ ਕੰਪਨੀ ਦੇ ਵਿੱਚ। ਸੋ ਉੱਨੀ ਸੌ ਅੱਸੀ ਦੇ ਦਸ਼ਕ ਦੀ ਤੁਹਾਡੇ ਨਾਲ ਗੱਲ ਕਰਾਂਗੇ। ਉੱਨੀ ਸੌ ਅੱਸੀ ਦੇ ਵਿੱਚ ਉਹ ਹਿੰਦੁਸਤਾਨ ਦੀ ਧਰਤੀ ਤੇ ਆਏ ਔਰ ਕਈ ਹਿੰਦੁਸਤਾਨ ਦੇ ਰਾਜਾਂ ਦੇ ਵਿੱਚ ਘੁੰਮ ਕੇ ਉਹਨਾਂ ਨੇ ਭ੍ਰਮਣ ਕੀਤਾ ਤੇ ਇਸ ਦੌਰਾਨ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਰਾਜੀਵ ਗਾਂਧੀ ਦੇ ਜੋ ਬ੍ਰਦਰ ਨੇ ਸੰਜੇ ਗਾਂਧੀ, ਫਾਰਮਰ ਪ੍ਰਾਈਮ ਮਿਨਿਸਟਰ ਸੀ ਸਾਡੇ ਇੰਦਰਾ ਗਾਂਧੀ, ਉਹਨਾਂ ਦੇ ਦੋ ਬੇਟੇ ਸੀ ਸੰਜੇ ਗਾਂਧੀ ਔਰ ਰਾਜੀਵ ਗਾਂਧੀ। ਸੋ ਸੰਜੇ ਗਾਂਧੀ, ਉਹਨਾਂ ਨਾਲ ਇਹਨਾਂ ਦੀ ਜੋ ਵਾਰਤਾਲਾਪ ਹੁੰਦੀ ਹੈ, ਮੀਟਿੰਗਸ ਹੁੰਦੀਆਂ ਨੇ, ਉਹਦੇ ਤੇ ਗੱਲ ਕੀਤੀ ਜਾਂਦੀ ਹੈ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਆਟੋਮੋਬਾਈਲ ਕੰਪਨੀ ਨੂੰ ਤੁਹਾਡੇ ਨਾਲ ਮਿਲ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਸੋ ਸੰਜੇ ਗਾਂਧੀ ਇੱਕ ਵੀ ਨੇਕ ਸੋਚ ਵਾਲੇ, ਇੱਕ ਦੂਰ ਅੰਦੇਸ਼ੀ ਸੋਚ ਵਾਲੇ ਜੋ ਵਿਅਕਤੀ ਸੀਗੇ। ਤੁਹਾਨੂੰ ਦੱਸ ਦਈਏ ਕਿ ਅ, ਜੋ ਅ, ਮੋਬਾਈਲ ਹੈ ਜਾਂ ਟੈਲੀਫੋਨ ਜੋ ਆਈ ਹੈ, ਪ੍ਰਗਤੀ ਕੀਤੀ ਹੈ ਹਿੰਦੁਸਤਾਨ ਨੇ, ਉਹ ਸੰਜੇ ਗਾਂਧੀ ਦੀ ਦੇਣ ਹੈ, ਜੋ ਅਮੂਮਨ ਤੁਹਾਨੂੰ ਪਹਿਲਾਂ ਵੀ ਸੁਣਨ ਨੂੰ ਮਿਲਿਆ ਹੋਵੇਗਾ। ਸੋ ਓਸਾਮੋ ਦੀ ਇਸ ਦੌਰਾਨ ਮੀਟਿੰਗ ਹੁੰਦੀ ਹੈ ਸੰਜੇ ਗਾਂਧੀ ਦੇ ਨਾਲ ਤੇ ਸੰਜੇ ਗਾਂਧੀ ਦੇ ਨਾਲ ਬੈਠ ਕੇ ਟੇਬਲ ਤੇ ਵਾਰਤਾਲਾਪ ਹੁੰਦੀ ਹੈ ਔਰ ਉਹਨਾਂ ਨੂੰ ਸਮਝਾਇਆ ਜਾਂਦਾ ਵੀ ਅਸੀਂ ਅਗਰ ਇਕੱਠੇ ਹੋ ਕੇ ਇਹ ਕੰਮ ਕਰਾਂਗੇ ਤਾਂ ਅਸੀਂ ਇੱਕ ਬਹੁਤ ਵੱਡੀ ਕੰਪਨੀ ਨੂੰ ਐਸਟੈਬਲਿਸ਼ ਕਰ ਸਕਦੇ ਹਾਂ ਹਿੰਦੁਸਤਾਨ ਦੇ ਵਿੱਚ ਔਰ ਬੜੀ ਅੱਛੀ ਮਾਰਕੀਟ ਇਹਨੂੰ ਮਿਲ ਸਕਦੀ ਹੈ। ਸੋ ਸੰਜੇ ਗਾਂਧੀ ਵੀ ਇੱਕ ਦੂਰ ਅੰਦੇਸ਼ੀ ਔਰ ਐਸ ਅ ਯੰਗਸਟਰ ਕੰਮ ਕਰਨ ਦੇ ਸ਼ੌਕੀਨ ਸੀ। ਹਿੰਦੁਸਤਾਨ ਦੀ ਤਰੱਕੀ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਣ ਦਾ ਪਾਉਣਾ ਚਾਹੁੰਦੇ ਸੀ। ਸੋ ਉਹਨਾਂ ਨੂੰ ਓਸਾਮਾ ਓਸਾਮੋ ਨਾਲ ਮੀਟਿੰਗ ਕਰਕੇ ਇਹ ਕਿਹਾ ਵੀ ਤੁਹਾਡੀ ਔਰ ਸਾਡੀ ਕੰਪਨੀ ਦਾ ਕੋਲੈਬੋਰੇਸ਼ਨ ਹੋ ਪਾਏਗਾ। ਸੋ ਗੱਲ ਚੱਲ ਪਈ, ਉਹ ਕਹਿੰਦੇ ਵੀ ਸਾਡੀ ਕੰਪਨੀ ਦਾ ਨਾਮ ਹੋਏਗਾ ਸੁਜ਼ੂਕੀ। ਸੋ ਅੱਜ ਗੱਲ ਕਰਨੀ ਤਾਂ ਜ਼ਰੂਰੀ ਹੈ ਵੀ ਮਾਰੂਤੀ ਸੁਜ਼ੂਕੀ ਨਾਮ ਕਿੱਦਾਂ ਰੱਖਿਆ ਗਿਆ ਕੰਪਨੀ ਦਾ। ਤੋ ਸੰਜੇ ਗਾਂਧੀ ਕਹਿੰਦੇ ਵੀ ਤੁਹਾਡਾ ਕੰਪਨੀ ਦਾ ਨਾਮ ਸੁਜ਼ੂਕੀ ਆ, ਪਰ ਅਸੀਂ ਵੀ ਇਹਦੇ ਨਾਲ ਕੋਈ ਆਪਣੀ ਕੋਲੈਬੋਰੇਸ਼ਨ ਰੱਖਣਾ ਚਾਹੁੰਦੇ ਹਾਂ, ਸਾਡਾ ਵੀ ਇੱਥੇ ਨਾਮ ਹੋਏਗਾ। ਸੋ ਉਹਨਾਂ ਨੇ ਆਪਣੇ ਜੋ ਵਿਚਾਰ ਵਟਾਂਦਰਾ ਸੀ, ਜੋ ਉਹਨਾਂ ਦੀ ਟੀਮ ਸੀ, ਉਹਨਾਂ ਨਾਲ ਗੱਲ ਕੀਤੀ ਵੀ ਵੀ ਆਪਾਂ ਕਿਸ ਨਾਮ ਤੋਂ ਆਪਣਾ ਨਾਮ ਜੋ ਇਸ ਸੁਜ਼ੂਕੀ ਕੰਪਨੀ ਨਾਲ ਜੋੜਿਆ ਜਾਵੇ। ਤੇ ਫਿਰ ਗੱਲ ਕਰਕੇ ਉਹਨਾਂ ਨੇ ਰੱਖਿਆ ਮਾਰੂਤੀ ਨਾਮ। ਜੋ ਆਇਆ ਵਾ ਉਹ ਆਇਆ ਜੋ ਆਪਣੇ ਹਨੂਮਾਨ ਜੀ ਨੇ, ਬਜਰੰਗ ਬਲੀ ਜੀ ਨੇ, ਉਹਨਾਂ ਨੂੰ ਹਵਾ ਦਾ ਦੇਵਤਾ ਕਿਹਾ ਜਾਂਦਾ। ਸੋ ਪੁਰਾਣਿਕ ਕਥਾਵਾਂ ਦੇ ਵਿੱਚ ਜਿੰਨੀਆਂ ਪੁਰਾਣੀਆਂ ਆਪਾਂ ਜੋ ਚੀਜ਼ਾਂ ਦੇਖਦੇ ਹਾਂ, ਪੁਰਾਣੀ ਕਥਾਵਾਂ ਸੁਣਦੇ, ਉਹਨਾਂ ਦੇ ਵਿੱਚ ਉਹਨਾਂ ਨੂੰ ਮਾਰੂਤੀ ਨੰਦਨ ਕਿਹਾ ਜਾਂਦਾ। ਸੋ ਉਹਨਾਂ ਦਾ ਨਾਮ ਇੱਕ ਮਾਰੂਤੀ ਵੀ ਹੈ, ਮਾਰੂਤੀ ਦਾ ਨਾਮ ਹੈ ਵੀ ਹਵਾ ਦਾ ਦੇਵਤਾ। ਸੋ ਉਹਨਾਂ ਨੇ ਮਾਰੂਤੀ ਨਾਮ ਨੂੰ ਸੁਜੈਸਟ ਕੀਤਾ ਤੇ ਮਾਰੂਤੀ ਸੁਜ਼ੂਕੀ ਨਾਮ ਦਾ ਜੋ ਕੰਪਨੀ ਬਣਾਈ ਗਈ ਹਿੰਦੁਸਤਾਨ ਦੇ ਵਿੱਚ। ਅੱਜ ਤੁਸੀਂ ਦੇਖ ਸਕਦੇ ਹੋ, ਅੱਜ ਵੀ ਮਾਰੂਤੀ ਸੁਜ਼ੂਕੀ ਦੇ ਨਾਮ ਤੋਂ ਲਾਂਚਿੰਗ ਹੁੰਦੀ ਹੈ, ਗੱਡੀਆਂ ਆ ਰਹੀਆਂ, ਗੱਡੀਆਂ ਹਿੰਦੁਸਤਾਨ ਦੀ ਧਰਤੀ ਤੇ ਭੱਜ ਰਹੀਆਂ, ਦੌੜ ਰਹੀਆਂ, ਤੁਸੀਂ ਦੇਖ ਸਕਦੇ ਹੋ। ਸੋ ਇਸ ਕੋਲੈਬੋਰੇਸ਼ਨ ਨੇ ਇੱਕ ਬੜੀ ਵੱਡੀ ਪ੍ਰਗਤੀ ਲਿਆਂਦੀ ਹਿੰਦੁਸਤਾਨ ਦੀ ਆਟੋਮੋਬਾਈਲ ਕੰਪਨੀਆਂ ਦੇ ਵਿੱਚ। ਆਟੋਮੋਬਾਈਲ ਜੋ ਇੰਡਸਟਰੀ ਸੀ ਉਹਨੂੰ ਇੱਕ ਤਰ੍ਹਾਂ ਦਾ ਬੂਸਟਰ ਮਿਲਿਆ, ਬੂਮ ਮਿਲਿਆ ਔਰ ਕਈ ਜੋ ਨੇ ਇੱਥੇ ਕੰਪਨੀਆਂ ਦੇ ਨਾਲ ਹੋਰ ਕੰਪਨੀਆਂ ਨੂੰ ਦੇਖ ਕੇ ਟਾਈ ਅਪ ਕਰਨ ਲਈ ਤਿਆਰ ਹੋ ਗਈਆਂ। ਸੋ ਉਹ ਤੁਹਾਨੂੰ ਦੱਸ ਦਈਏ ਵੀ ਸਭ ਤੋਂ ਜੋ ਪਹਿਲੀ ਗੱਡੀ ਹੈ ਜੋ ਲਾਂਚ ਹੋਈ ਹੈ ਉੱਨੀ ਸੌ ਤਿਰਾਸੀ, ਉੱਨੀ ਸੌ ਤਿਰਾਸੀ ਦੇ ਵਿੱਚ ਗੱਡੀ ਪਹਿਲੀ ਲਾਂਚ ਕੀਤੀ ਹੈ ਤੇ ਹਰਿਆਣਾ ਦੇ ਵਿੱਚ ਇਹਦਾ ਪਹਿਲਾ ਯੂਨਿਟ ਲੱਗਾ ਜਿੱਥੇ ਇਸ ਗੱਡੀ ਦੀ ਮੈਨੂਫੈਕਚਰਿੰਗ ਹੋਈ ਹੈ। ਸੋ ਪਹਿਲੀ ਗੱਡੀ ਦੀ ਜੋ ਸੇਲ ਪ੍ਰਾਈਸ ਰੱਖਿਆ ਗਿਆ ਔਨ ਰੋਡ, ਉਹ ਸੀਗਾ ਸੰਤਾਲੀ ਹਜ਼ਾਰ ਪੰਜ ਸੌ ਰੁਪਇਆ। ਸੋ ਸੰਤਾਲੀ ਹਜ਼ਾਰ ਪੰਜ ਸੌ ਰੁਪਏ ਦੇ ਹਿਸਾਬ ਦੇ ਨਾਲ ਉਹ ਪਹਿਲੀ ਗੱਡੀ ਉੱਨੀ ਸੌ ਤਿਰਾਸੀ ਸੰਨ ਦੇ ਵਿੱਚ ਹਿੰਦੁਸਤਾਨ ਦੀ ਧਰਤੀ ਤੇ ਵਿਕੀ ਹੈ ਔਰ ਉਹ ਇੱਕ ਅੱਜ ਤੱਕ ਵਰਲਡ ਰਿਕਾਰਡ ਹੈ ਵੀ ਉੱਨੀ ਸੌ ਤਿਰਾਸੀ ਦੇ ਵਿੱਚ ਜੋ ਮਰੂਤੀ ਗੱਡੀ ਜਿਹੜੀ ਵਿਕੀ ਹੈ, ਉਹ ਅੱਜ ਤੱਕ ਵੀ ਦਿੱਲੀ ਦੇ ਇੱਕ ਸਿੱਖ ਫੈਮਿਲੀ ਨੇ, ਉਹਨਾਂ ਨੇ ਹਜੇ ਤੱਕ ਉਹ ਸੰਭਾਲ ਕੇ ਰੱਖੀ ਹੋਈ ਹੈ। ਸੋ ਤੁਹਾਨੂੰ ਦੱਸ ਦਈਏ ਵੀ ਜੋ ਓਸਾਮੋ ਜੋ ਕੰਪਨੀ ਦੇ, ਸੁਜ਼ੂਕੀ ਕੰਪਨੀ ਦੇ ਓਨਰ ਸੀ, ਮਾਰੂਤੀ ਸੁਜ਼ੂਕੀ ਕੰਪਨੀ ਦੇ ਸ਼ੇਅਰ ਹੋਲਡਰ ਸੀ ਸੰਜੇ ਗਾਂਧੀ, ਉਹਨਾਂ ਨਾਲ ਜਾਂ ਹੋਰ ਜਿੰਨੀ ਵੀ ਇੱਥੇ ਕੋਲੈਬੋਰੇਸ਼ਨ ਹੋਈ ਤੇ ਇਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਤਾਂ ਅਵਾਰਡ ਮਿਲਿਆ ਹੀ ਮਿਲਿਆ, ਪਦਮ ਭੂਸ਼ਣ ਦੇ ਨਾਮ ਤੋਂ ਇਹਨਾਂ ਨੂੰ ਅਵਾਰਡ ਦਿੱਤਾ ਗਿਆ। ਸੋ ਪਦਮ ਭੂਸ਼ਣ ਮਿਲਣ ਦੇ ਨਾਲ ਨਾਲ ਪਾਕਿਸਤਾਨ ਦੀ ਧਰਤੀ ਤੇ ਵੀ ਇਹ ਚੀਜ਼, ਉੱਥੇ ਵੀ ਇਹ ਲਾਂਚਿੰਗ ਹੋਈ ਹੈ ਗੱਡੀ, ਉੱਥੇ ਮਾਰੂਤੀ ਸੁਜ਼ੂਕੀ ਉੱਥੇ ਵੀ ਚੱਲ ਰਹੀ ਹੈ, ਉੱਥੇ ਉਹਨਾਂ ਨੂੰ ਸਿਤਾਰਾ ਏ ਪਾਕਿਸਤਾਨ ਦਾ ਅਵਾਰਡ ਵੀ ਨਾਲ ਦਿੱਤਾ ਗਿਆ।
ਸੋ ਇਹ ਸੀਗੀ ਅ, ਮਰੂਤੀ ਤੇ ਸੁਜ਼ੂਕੀ ਦੀ ਕੰਬਾਈਨ ਦੀ ਸਟੋਰੀ ਵੀ ਕਿਸ ਢੰਗ ਨਾਲ ਸੰਜੇ ਗਾਂਧੀ ਦੇ ਨਾਲ ਓਸਾਮੂ ਦੀ ਮੀਟਿੰਗ ਹੁੰਦੀ ਹੈ। ਸੋ ਇਹਦਾ ਨਾਮਕਰਨ ਹੁੰਦਾ ਹੈ ਤੇ ਅੱਜ ਉਹ ਕੰਪਨੀ ਹਜ਼ਾਰਾਂ ਲੱਖਾਂ ਕਰੋੜ ਰੁਪਏ ਦੀ ਜੋ ਨੈਟਵਰਥ ਲੈ ਕੇ ਅੱਗੇ ਵਧ ਰਹੀ ਹੈ। ਸੋ ਇੱਕ ਮਾਣ ਮਹਿਸੂਸ ਹੋਣਾ ਚਾਹੀਦਾ ਹਰ ਹਿੰਦੁਸਤਾਨੀ ਨੂੰ ਵੀ ਮਰੂਤੀ ਸੁਜ਼ੂਕੀ ਜੋ ਕੰਪਨੀ ਆ, ਉਹ ਹਿੰਦੁਸਤਾਨ ਦੇ ਵਿੱਚ ਗੱਡੀਆਂ ਬਣ ਰਹੀਆਂ ਔਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੱਡੀਆਂ ਘੁੰਮ ਰਹੀਆਂ, ਲੋਕ ਉਸ ਦਾ ਆਨੰਦ ਮਾਣ ਰਹੇ ਨੇ ਔਰ ਹਜੇ ਵੀ ਜੋ ਮਾਰਕੀਟ ਹੈ, ਹਿੰਦੁਸਤਾਨ ਦੇ ਲੋਕਾਂ ਦੀ ਫਸਟ ਪ੍ਰੈਫਰੈਂਸ ਬਣੀ ਹੋਈ ਹੈ ਮਰੂਤੀ ਸੁਜ਼ੂਕੀ ਦੀਆਂ ਗੱਡੀਆਂ। ਸੋ ਬਹੁਤ ਬਹੁਤ ਧੰਨਵਾਦ। ਸੋ ਇਦਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਤੁਹਾਡੇ ਨਾਲ ਜੁੜੇ ਰਵਾਂਗੇ। ਧੰਨਵਾਦ। ਜੈ ਹਿੰਦ, ਜੈ ਭਾਰਤ।